ਮਨਜੋਤ, ਉਹ ਦੀਦੀ ਵੱਲ ਵੇਖ ਲਾ, ਪਹਿਲਾਂ ਹੀ ਤਿਆਰੀ ਕਰਕੇ ਬਹਿ ਗਏ ਆ ਵੀ ਮੈਂ ਜਾਣਾ ਵਾ ਪੇਕੇ।
ਹਾਂ। ਕੀ ਆ ਵਾ? ਤੇ ਤੂੰ ਸਲਾਹ ਨਹੀਂ ਕੀਤੀ?
ਸਲਾਹ ਦਾ ਕੀ, ਨਿਆਣਿਆਂ ਕੋ ਪਤਾ ਲੱਗ ਗਿਆ ਵੀ ਐਰਕਾਂ ਅਸੀਂ ਜਾਣਾ ਵਾ, ਤੇ ਉਹ ਕਹਿੰਦੇ ਪਿਛਲੀ ਵਾਰੀ ਵੀ ਤੁਸੀਂ ਚਲ ਗਏ, ਐਰਕਾਂ ਆਪਾਂ ਪਹਿਲਾਂ ਜਾਣਾ ਵਾ ਤੇ ਤੁਸੀਂ ਬਾਅਦ ਚ ਜਾਇਓ।
ਤੇ ਜੇ ਤੂੰ ਹੋਈ ਪਿਛਲੀ ਵਾਰੀ ਫਿਰ ਜਾਣਦੇ ਉਹਨੂੰ।
ਤੇ ਕੀ ਕਰਨਾ ਇਹਨਾਂ ਨੇ ਜਾ ਕੇ, ਹੁਣ ਆਪਣੇ ਤੇ ਨਿਆਣੇ ਵੱਡੇ ਹੋਏ ਆ। ਆਹੋ ਦਿਨ ਮੇਰੇ ਘੁੰਮਣ ਫਿਰਨ ਵਾਲੇ ਆ, ਮੈਨੂੰ ਬਸ ਰੋਕੀ ਜਾਣਾ, ਹਰ ਗੱਲ ਤੋਂ ਮੈਨੂੰ ਰੋਕੀ ਜਾਂਦੇ ਆ।
ਤੇ ਤੁਹਾਡੀ ਦੋਵਾਂ ਭੈਣਾਂ ਦੀ ਸਲਾਹ ਵਾ, ਹੁਣ ਮੈਂ ਕਰਾਂ ਸਕਦਾ?
ਸਵਾਹ ਸਲਾਹ ਹੀ ਓ, ਸਲਾਹ ਹੋਵੇ ਤੇ ਫਿਰ ਸਹੀ ਨਾ ਚੱਲੀਏ।
ਤੇ ਤੂੰ ਆਪਣੀ ਮੰਮੀ ਡੈਡੀ ਨੂੰ ਕਰਾਂ ਫੋਨ ਤੋ ਸਮਝਾਉਣ।
ਉਹ ਤੇ ਕਹਿੰਦੇ ਆ ਵੀ ਜੇ ਉਹਦੀ ਸੁਣ ਲੈਂਦੇ ਆ ਤੇ ਉਹਨੂੰ ਸਹੀ ਕਹਿਣ ਡੈ ਪੈਂਦੇ, ਜੇ ਮੇਰੀ ਸੁਣ ਲੈਂਦੇ ਤੇ ਮੈਨੂੰ ਸਹੀ ਕਹਿਣ ਡੈ ਪੈਂਦੇ ਆ।
ਉਦਾਂ ਅਸੀਂ ਵੀ ਫਸੇ ਹੀ ਆ ਤੁਹਾਡੇ ਵਿਆਹ ਕਰਾ ਕੇ ਉਦਾਂ।
ਫਸੇ ਤੇ ਅਸੀਂ ਆ, ਫਸ ਗਈਆਂ ਵਾ।
ਕਿਉਂ?
ਨਾਲੇ ਸਾਡਾ ਵਾਂਢਾ ਮਰਿਆ, ਮੈਂ ਹੋਰ ਕਿਤੇ ਵਿਆਹੀ ਹੁੰਦੀ ਤੇ ਨਾਲੇ ਉਹ ਵੀ ਉਹਦੇ ਹੋਣੀ ਵੀ ਆਇਆ ਕਰਦੇ ਮੇਰੇ ਕੋਲ ਵੀ ਮਾਸੀ ਕੋ ਚੱਲੇ ਆ, ਤੇ ਮੇਰੇ ਨਿਆਣੇ ਇੱਥੇ ਆਇਆ ਕਰਦੇ। ਆਹ ਤੇ ਪੰਗਾ ਹੀ ਪਿਆ ਵਾ ਹੁਣ, ਨਾ ਹੁਣ ਦੀਦੀ ਦੀ ਬਣਦੀ ਆ ਤੇ ਨਾ ਕੋਹ।
ਇਹ ਤੁਹਾਡੀ ਪਹਿਲਾਂ ਵੀ ਨਹੀਂ ਬਣਦੀ?
ਤੇ ਪਹਿਲਾਂ ਤੁਹਾਡੀ ਬੜੀ ਬਣਦੀ ਸੀ ਦੋਵਾਂ ਭਰਾਵਾਂ ਦੀ, ਮਾੜੀ ਮੋਟੀ ਨੋਕ ਝੋਕ ਹੁੰਦੀ ਨਾ ਨਿੱਕੇ ਭੈਣ ਭਰਾਵਾਂ ਦੀ।
ਨਹੀਂ, ਤੁਹਾਡੀ ਤਾਂ ਹੁਣ ਜ਼ਿਆਦਾ ਹੁੰਦੀ ਹੈ, ਤੁਸੀਂ ਤਾਂ ਵੱਧ ਸ਼ਰੀਕਾਬਾਜ਼ੀ ਕਰਦੀਆਂ ਈ।
ਪਹਿਲਾਂ ਸਾਡਾ ਇੱਕ ਰਿਸ਼ਤਾ ਸੀ ਭੈਣਾਂ ਭੈਣਾਂ ਦਾ, ਹੁਣ ਦਰਾਣੀ ਜਠਾਣੀ ਵੀ ਆ, ਕੀ ਕਰੀਏ ਹੁਣ?
ਆ ਤੇ ਫਿਰ ਕੀ ਆ, ਸਗੋਂ ਦੋ ਰਿਸ਼ਤੇ ਬਣ ਗਏ, ਚੰਗਾ ਪਿਆਰ। ਤੇ
ਬਹੁਤ ਉਹ ਸਾਡਾ ਤਾਂ ਪਹਿਲਾਂ ਵੀ ਜਾਂਦਾ ਰਿਹਾ।
ਹੁਣ ਕੀ ਹਾਲ ਫੇਰ ਇਹਦਾ?
ਮੈਨੂੰ ਨਹੀਂ ਪਤਾ, ਮੈਂ ਤੈਨੂੰ ਕਹਿਣ ਡਈ ਅੱਡ ਉੱਡ ਹੋ ਜਾਈਏ ਇਹਦੇ ਨਾਲ, ਦੀਦੀ ਨਾਲ ਮੇਰੇ ਕੋਲ ਨਹੀਂ ਰਿਹਾ ਜਾਂਦਾ।
ਹੂੰ। ਤੇ ਰਹਿਣਾ ਦਿੱਕੇ ਘਰ ਹੀ ਆ ਫਿਰ।
ਤੇ ਕਿਉਂ ਘਰ ਵੀ ਵੱਖਰਾ ਪਾਓ, ਵੰਡ ਵਡਈਆ ਕਰੋ ਘਰ ਦਾ।
ਨਹੀਂ, ਤੁਹਾਡੇ ਕਰਕੇ ਹੁਣ ਪੰਦਰਾਂ ਵੀਹ ਲੱਖ ਰੁਪਏ ਲਾਈਏ।
ਤੇ ਲਾਉਣਾ ਹੀ ਪੈਣਾ, ਅੱਜ ਨਾ ਲਾਇਆ ਤੇ ਕੱਲ ਨੂੰ ਲਾਉਣਾ ਪੈਣਾ।
ਤੇ ਕਿੱਥੋਂ ਆਉਣਾ ਪੈਸੇ? ਪੈਸੇ ਮਹਿੰਗਾਈ ਤਾਂ ਕਿੰਨੀ ਆ। ਅਸੀਂ ਤੇ ਤਾਂ ਵਿਆਹ ਕਰਾਇਆ ਸੀ ਕਿ ਤੁਹਾਡੀ ਦੋਵਾਂ ਦੀ ਬਹਾਨੀ ਤੁਹਾਡੀ ਬਣੀ ਰਹੂਗੀ ਤੇ ਇਕੱਠੇ ਰਵਾਂਗੇ ਤੇ ਕੋਈ ਬਣ ਜੂਗਾ।
ਬਸ ਹੁਣ ਨਹੀਂ ਨਾ ਬਣੀ ਤੇ ਹੁਣ ਤੁਸੀਂ ਦੋਵੇਂ ਭਰਾ ਸਲਾਹ ਕਰੋ ਤੇ ਅੱਡ ਅੱਡ ਹੋਈਏ।
ਤੇ ਅੱਡ ਫਿਰ ਤੂੰ ਆਪਣੇ ਘਰ ਪੇਕਿਆਂ ਨੂੰ ਫੋਨ ਤੇ ਉਹ ਅੱਡ ਕਰ ਦੇਣ।
ਪਹਿਲਾਂ ਤੁਸੀਂ ਆਪਣਿਆਂ ਨਾਲ ਸਲਾਹ ਕਰ ਲਓ ਹਾਂ, ਉਹਨਾਂ ਨੂੰ ਤਾਂ ਬਾਅਦ ਚ ਸੱਦਾਂਗੇ।
ਲੜਾਈ ਉਹਨਾਂ ਦੀ ਪੈਣੀ ਆ, ਸਾਡੀ ਕਿਹੜੀ ਪੈਣੀ ਆ?
ਤੇ ਲੜਾਈ ਕਾਹਤੋਂ ਜ਼ਰੂਰੀ ਪਾਉਣੀ ਆ? ਲੜਾਈ ਅਸੀਂ ਕਰ ਤੇ ਲੈਣੀ ਆ ਦੋਵੇਂ।
ਲੜਾਈ ਆ ਤੁਹਾਡੀ ਦੋਵਾਂ ਭੈਣਾਂ ਦੀ ਤੇ ਤੁਸੀਂ ਆਪੇ ਨਜਿੱਠੋ, ਅਸੀਂ ਨਹੀਂ ਕੋਈ ਵਿੱਚ ਆਉਣਾ, ਸਿੱਧੀ ਗੱਲ ਹੀ ਓ।
ਤੇ ਮੈਂ ਵੀ ਨਹੀਂ ਉਹਨਾਂ ਨੂੰ ਲਿਆਉਣਾ, ਮੈਂ ਫਿਰ ਇੱਥੇ ਨਜਿੱਠੂੰਗੀ।
ਹੱਦ ਹੋ ਗਈ ਤੇਰੇ ਵਾਲੀ।
ਆਹੋ, ਤੁਹਾਨੂੰ ਹੀ ਨਜਿੱਠਣੀ ਪੈਣੀ ਆ, ਅੱਡ ਹੋਵੋ ਤੁਸੀਂ।
ਨਹੀਂ, ਬੁਰੇ ਬਣੋ ਤੁਸੀਂ ਦੋਵੇਂ ਬਣੋ, ਕਹੀਂ ਬਣੇ ਆ।
ਤੇ ਬੁਰੇ ਕਾਹਤੋਂ ਬਣਨਾ ਵਾ? ਤੁਸੀਂ ਦੋਵੇਂ ਜਾਣੇ ਭਰਾ ਭਰਾ ਸਲਾਹ ਕਰੋ।
ਕੱਲ ਨੂੰ ਗੱਲਾਂ ਹੋਣਗੀਆਂ ਤੁਹਾਨੂੰ ਹੋਣਗੀਆਂ ਦੋਵਾਂ ਭੈਣਾਂ ਨੂੰ, ਸਾਨੂੰ ਥੋੜਾ ਹੋਣੀਆਂ ਵਾਂ।
ਕਰਦੇ ਰਹਿਣ ਗੱਲਾਂ ਜਿੰਨੇ ਕਰਨੀਆਂ, ਮੈਨੂੰ ਨੀ ਗੱਲਾਂ ਦੀ ਪਰਵਾਹ ਹੈਗੀ। ਮੈਂ ਹੁਣ ਧਾਰ ਲਿਆ ਨਾ ਵੀ ਅੱਡ ਹੋਣਾ ਵਾ, ਤੇ ਪਹਿਲਾਂ ਪੇਕੇ ਮੈਂ ਜਾਣਾ ਵਾ ਤੇ ਮੈਂ ਜਾ ਕੇ ਹੀ ਰਹਿਣਾ ਵਾ। ਨਾਲੇ ਮੈਂ ਉੱਥੇ ਜਾਊਂਗੀ ਨਾ, ਉੱਥੇ ਜਾ ਕੇ ਮੰਮੀ ਹੁਣਾਂ ਨੂੰ ਦੱਸੂੰਗੀ ਆਹ ਕੁਛ ਕਰਦੀ ਆ ਹੁਣ ਮੇਰੇ ਨਾਲ ਖੜ ਕੇ ਹੱਥੀਂ।
ਆਓ ਆ ਗਈ ਤੇਰੀ ਭੈਣ ਭੈਣ ਤੇਰੀ ਕਰ ਲਾ ਸਲਾਹ ਉਹਨਾਂ।
ਆ ਭੈਣ ਨਾਲ ਬੜੀ ਸਲਾਹ ਹੀ ਆ।
ਆਹੋ, ਮੈਂ ਵੀ ਤੇਰੇ ਨਾਲ ਸਲਾਹ ਕਿਉਂ ਕਰਨੀ ਆ? ਸਲਾਹ ਤੇ ਹੋਈ ਆ।
ਲੈ ਸੁਣ ਲਾ, ਸਲਾਹ ਸੁਣਾਉਣੀ ਆ, ਕਰਨੀ ਥੋੜਾ ਵਾ।
ਆਪੇ ਕਰ ਲੋ ਜੋ ਕਰਨਾ, ਮੈਂ ਚੱਲਿਆ ਵਾਂ।
ਮੈਂ ਨੀ ਕਰਨੀ ਇਹਨਾਂ ਸਲਾਹ।
ਤੇ ਮੈਂ ਘੱਲਦਾ ਵੀਰ ਨੂੰ, ਉਹ ਟਾਸ ਪਵਾਉਂਦਾ ਆ ਤੁਹਾਡੀ।
ਨਹੀਂ ਯਾਰ ਮਨਪ੍ਰੀਤ, ਤੂੰ ਗਈ ਸੀਗੀ ਨਾ ਪਹਿਲਾਂ, ਹੁਣ ਮੇਰੀ ਵਾਰੀ, ਮੈਂ ਹੀ ਜਾਣਾ ਵਾ।
ਹਾਂ ਜੇ ਨਾ ਪਹਿਲਾਂ ਗਈ ਨੂੰ ਕੀ ਕਹਿਣਾ ਵਾ, ਹੁਣ ਛੁੱਟੀਆਂ ਪਈਆਂ ਨਾ, ਹੁਣ ਪਹਿਲਾਂ ਮੈਂ ਹੀ ਜਾਣਾ ਵਾ, ਬਾਅਦ ਚ ਤੁਸੀਂ ਜਾਂਦੇ ਰਿਓ।
ਹੱਦ ਹੋ ਗਈ ਮਨਪ੍ਰੀਤ, ਮੈਂ ਤਾਂ ਫਿਰ ਜਾਊਂਗੀ ਨਾ ਸਭ, ਜਦੋਂ ਛੁੱਟੀਆਂ ਪੈਂਦੀਆਂ ਤੂੰ ਚੱਲ ਜਾਂਦੀ ਆ ਤੇ ਮੈਂ ਰਹਿ ਜਾਂਦੀ ਘਰ। ਮੈਂ ਘਰ ਕੰਮ ਕਰਨ ਜੋਗੀ ਰੱਖੀ ਆ?
ਤੇ ਜਦੋਂ ਨਵੇਂ ਵਿਆਹੇ ਸੀਗੇ ਪਹਿਲਾਂ ਤੁਸੀਂ ਜਾਂਦੇ ਰਹੇ ਸੀਗੇ, ਮੈਂ ਤੇ ਉੱਥੇ ਹੀ ਹੁੰਨੀ ਸੀਗੀ ਨਾ।
ਨਹੀਂ ਕਦੀ ਤਾਂ ਬੰਦੇ ਦਾ ਜੀ ਕਰਦਾ ਹੀ ਆ ਨਾ ਜਾਣ ਨੂੰ, ਤੂੰ ਹਰ ਵਾਰੀ ਤਿਆਰ ਹੋ ਕੇ ਬਹਿ ਜਾਂਦੀ ਆ।
ਨਾ ਅੱਗੋਂ ਪਿੱਛੋਂ ਜਾਣ ਦੇਣਾ ਹੁੰਦਾ ਛੁੱਟੀਆਂ 'ਚ ਵੀ, ਆਪ ਪਹਿਲਾਂ ਹੀ ਤਿਆਰ ਹੋਏ ਹੁੰਨੇ ਆ।
ਤੂੰ ਤਾਂ ਤਮਾਸ਼ਾ ਹੀ ਲਾਇਆ ਵਾ, ਨਾਲੇ ਆਂਢ ਗੁਆਂਢ ਨੂੰ ਵਿਖਾਉਣੀ ਆ ਵੀ ਦੂਜਾ ਇਹ ਭੈਣਾਂ ਭੈਣਾਂ ਲੜਦੀਆਂ ਵਾ।
ਨਾ ਤਮਾਸ਼ਾ ਤੇ ਮੈਂ ਨੀ ਇੱਥੇ ਆ ਕੇ ਪਛਤਾਉਣ ਦੀ ਤੁਹਾਡੇ ਆਖੇ ਲੱਗ ਕੇ ਨਾ।
ਮੈਂ ਤਾਂ ਤੈਨੂੰ ਲਿਆ ਕੇ ਪਛਤਾਉਣ ਡਈ ਆ।
ਉਦੋਂ ਤੇ ਮੰਮੀ ਨੂੰ ਕਹਿੰਦੇ ਸੀ ਨਾ ਮਨਪ੍ਰੀਤ ਦਾ ਹੱਥ ਦੇ ਦਿਓ ਸਾਨੂੰ ਤੇ ਅਸੀਂ ਜਾ ਕੇ ਤੇ ਬੜੀਆਂ ਸੁਖੀ ਰਹਿਣਾ ਵਾ।
ਨਹੀਂ ਮੈਂ ਤਾਂ ਸੋਚਿਆ ਸੀਗਾ ਚੱਲ ਜਦੋਂ ਮੈਂ ਨਹੀਂ ਕੰਮ ਕਾਰ ਹੁੰਦਾ ਚੱਲ ਭੈਣ ਨੂੰ ਆਖੂੰਗੀ ਤੇ ਕਰ ਲਿਆ ਕਰੂਗੀ, ਤੂੰ ਤੇ ਨਾਲ ਹੀ ਮੇਰੇ ਬਹਿ ਜਾਂਦੀ ਆ ਫੱਬ ਕੇ।
ਸਵਾਹ ਸੁੱਖ। ਆਹੋ ਬਹਿਣਾ ਹੀ ਆ ਫਿਰ, ਮੈਂ ਹੁਣ ਪੇਕੇ ਜਾਣਾ ਹੀ ਆ ਤੇ ਮੈਂ ਜਾ ਕੇ ਹੀ ਰਹਿਣਾ ਵਾ। ਤੇ ਵਿੱਚ
ਮੈਂ ਵੀ ਵੇਖਦੀ ਆ ਫਿਰ ਕਿੱਦਾਂ ਜਾਂਦੀ ਆ ਤੂੰ।
ਵੇਲੀ ਫਿਰ ਹਰ ਵਾਰੀ ਬਸ ਜੇ ਸੂਟ ਆਉਂਦੇ ਆ ਉਹ ਵੀ ਵਧੀਆ ਰੰਗ ਆਪ ਪਸੰਦ ਕਰਕੇ ਬਹਿ ਜਾਂਦੀ। ਉਹ ਵੀ ਦੋਵੇਂ ਜਾਣੇ ਨਾ ਬਸ ਥੋੜਾ ਥੋੜਾ ਫਰਕ ਪਾ ਕੇ ਸੂਟ ਘੱਲਦੇ ਆ, ਜਿਹੜਾ ਚੰਗਾ ਹੁੰਦਾ ਉਹਨੂੰ ਪਸੰਦ ਕਰਕੇ ਬਹਿ ਜਾਊਗੀ। ਪਤਾ ਨਹੀਂ ਮੇਰੇ ਕੁੰਡਲੀ ਵਿੱਚ ਕਿੱਥੋਂ ਬੈਠੀ ਸੀਗੀ ਇਹ।
ਵੀਰ ਆ ਤੂੰ ਕਹੀ ਫੜ ਕੇ ਘਰੋਂ ਨਿਕਲ ਆਉਣਾ ਤੇ ਮੇਰੇ ਘਰ ਬਿਪਤਾ ਪਾਈ ਹੁੰਦੀ ਆ।
ਕੀ ਹੋ ਗਿਆ ਹੁਣ?
ਉਹ ਜਿਹੜੀ ਮੇਰੇ ਗਲ ਪਾਈ ਆ ਕੇ, ਜੇ ਪਤਾ ਤੇਰੀ ਸਾਲੀ ਇਦਾਂ ਦੀ, ਮੇਰੇ ਨਾਲ ਵਿਆਹ ਕਿਉਂ ਕਰਾਇਆ ਦਾ?
ਸਾਲੀ ਦੀ ਚੰਗੀ ਭਲੀ, ਉਹਨੂੰ ਕੀ ਹੋ ਗਿਆ ਹੁਣ?
ਲੜਾਈ ਪਾਈ ਆ ਦੋਵਾਂ ਭੈਣਾਂ ਨੇ। ਉਹ ਕਹਿੰਦੀ ਮੈਂ ਪੇਕੇ ਜਾਣਾ, ਕਹਿੰਦੀ ਮੈਂ ਜਾਣਾ ਵਾ।
ਆਹੋ, ਉਹਦੀ ਮੰਮੀ ਕਹਿੰਦੀ ਮੈਂ ਜਾਣਾ ਪਹਿਲਾਂ, ਉਹ ਤੋਂ ਇਹਨਾਂ ਆਪਸ ਸਲਾਹ ਨਹੀਂ ਕੀਤੀ ਕੋਈ?
ਪਤਾ ਨਹੀਂ ਕੀ ਹਿਸਾਬ ਤਾਂ ਆਈ ਉਹ, ਤੂੰ ਸਮਝਾ ਜਾ ਕੇ ਉਹਨਾਂ ਨੂੰ।
ਤੂੰ ਸਮਝਣਾ ਕਿ ਯਾਰ ਕਿਤੇ ਤੇਰਾ ਕਿਤੇ ਹੋਰ ਵਿਆਹ ਕਰਾਇਆ ਹੁੰਦਾ ਨਾ, ਹੋ ਸਕਦਾ ਦੋਨਾਂ ਦੋਵਾਂ ਦੀ ਬਣ ਜਾਂਦੀ, ਪਰ ਇਹਨਾਂ ਭੈਣਾਂ ਦੀ ਨਹੀਂ ਉਹ ਬਣਦੀ ਆਪਸ ਵਿੱਚ।
ਤੇ ਹੋਰ ਉਹਦਾ ਤੈਨੂੰ ਪਤਾ ਨਹੀਂ ਲੱਗਾ ਤੇਰੀ ਸਾਲੀ ਇਦਾਂ ਦੀ ਹੈ, ਲੜਾਕੀ ਹੈ? ਜੇ ਚੱਲ ਸਾਲੀ ਦਾ ਤਾਂ ਵੱਖਰੀ ਗੱਲ ਆ, ਤੇਰੀ ਘਰ ਵਾਲੀ ਤੇ ਵੀ ਨਹੀਂ ਪਤਾ ਲੱਗਾ ਕਿ ਘਰ ਵਾਲੀ ਲੜਾਕੀ ਤੇਰੀ।
ਹੁਣ ਘਰ ਦਾ ਵਿਆਹ ਥੋੜੀ ਪਤਾ ਲੱਗਦਾ, ਹੁਣ ਇੱਥੇ ਆ ਕੇ ਪਤਾ ਲੱਗਾ ਤੇਰੇ ਸਾਹਮਣੇ ਹੀ ਆ ਜੋ ਵੀ ਹੈਗਾ। ਵਿਆਹ ਤੋਂ ਪਹਿਲਾਂ ਮੈਨੂੰ ਕੀ ਪਤਾ ਸੀ ਜਦੋਂ ਮੈਂ
ਚੱਲ ਫਿਰ ਤੂੰ ਹੀ ਗਲ ਪਾਇਆ ਢੋਲ ਤੇ ਤੂੰ ਹੀ ਕਰ ਉਹਨਾਂ ਸੂਤਰ ਉਹਨਾਂ ਨੂੰ।
ਮੈਂ ਜਾਂਦਾ, ਮੇਰੀ ਤੇ ਬੜੀ ਸੇਵਾ ਕਰਦੀ ਸੀ ਉਦੋਂ ਤੋਂ ਹੈ। ਮੈਨੂੰ ਕੀ ਪਤਾ ਚੰਗੀ ਚੰਗੀ ਕਰ ਚੰਗੀ ਕਰਕੇ ਮੈਨੂੰ ਕੀ ਪਤਾ ਇੱਥੇ ਭੈਣਾਂ ਨੇ ਆ ਕੇ ਸ਼ਰੀਕਣੀਆਂ ਬਣ ਜਾਣਾ।
ਮੈਂ ਗੁੱਟਦਾ ਵਾਂ। ਆਹੋ ਚੱਲ ਮੈਂ ਕਰਦਾ ਤੂੰ
ਚੱਲ ਮੈਂ ਗੁੜਦਾ, ਤੂੰ ਹੋਰ ਕੋਈ ਕੰਮ ਕਰ ਲਾ। ਲੱਭ ਲੈ।
ਕੰਮ ਕਰਨ ਨੂੰ ਜੀ ਕਰਦਾ, ਲੜਾਈ ਪਈ ਘਰ ਭਰਾ।
ਲੜਾਈ ਪਈ ਘਰ।
ਉਹਨਾਂ ਜੁੰਡੋ ਜੁੰਡੀ ਹੋ ਜਾਣਾ। ਚੱਲ ਉਹ ਮੈਂ ਕਰਦਾ ਵਾਂ।
ਹੁਣ ਮੈਨੂੰ ਫਸਾ ਜਾ ਕੇ ਉੱਥੇ।
ਆ ਤੂੰ ਸਿਆਣਾ, ਚੱਲ ਤੇਰੀ ਥੋੜੀ ਵੀ ਸ਼ਰਮ ਕਰਨਗੀਆਂ।
ਚਾ ਪੁੱਛਦਾ ਮੈਂ ਉਹਨੂੰ ਜਾ ਕੇ ਕੀ ਜਾਂਦੀਆਂ।
ਚੰਗਾ ਚੱਲ ਇਹ ਵੀ ਮੈਂ ਨਿਕਲਿਆ, ਆਪੇ ਸਮਝਾਉਂਦਾ ਰਹੂਗਾ, ਮੱਥਾ ਮਾਰਦਾ ਰਹੂਗਾ।
ਵੇਖ ਲਾ, ਆਪ ਚਲਾਕੀ ਖੇਡ ਗਿਆ ਜਾ ਕੇ ਕਹੀ ਫੜ ਲਈ ਉਹ, ਉੱਥੋਂ ਆਪ ਲੜਾਈ ਤੋਂ ਬਚ ਆਇਆ ਈ ਤੇ ਹੁਣ ਮੈਨੂੰ ਉਡਾਤਾ ਈ। ਇਹਨਾਂ ਨਾਲ ਮੱਥਾ ਮਾਰਨਾ ਸੌਖਾ ਹੀ ਹੈ। ਮਾਂ ਤਾਂ ਅੱਗੇ ਇੱਕ ਨਹੀਂ, ਦੂਜੀ ਐਵੇਂ ਲੈ ਕੇ ਫਸਾਤਾ।
ਉਹ ਕਿੱਥੇ ਚੱਲੇ ਤੁਸੀਂ? ਤਿਆਰ ਬੜਾ ਹੋਇਆ, ਕਿੱਥੇ ਚੱਲਿਆ ਵਾਂ?
ਮਾਮੂ ਪਿੰਡ।
ਮਾਮੂ ਪਿੰਡ ਚੱਲਿਆ ਵਾਂ?
ਹਾਂ।
ਮਾਮੂ ਪਿੰਡ ਦੇ ਉਹਦੇ ਨੇ ਵੀ ਜਾਣਾ ਸੀ।
ਮੈਂ ਜਾਣਾ।
ਤੂੰ ਜਾਣਾ ਵਾ?
ਹਾਂ।
ਤੁਸੀਂ ਇਕੱਠੇ ਚੱਲ ਜਾਓ ਫਿਰ। ਅਸੀਂ ਮੈਂ ਤੇ ਤੇਰਾ ਪਾਪਾ ਖਾ ਲਾਂਗੇ ਰੋਟੀਆਂ ਪਕਾ ਕੇ ਆਪੇ ਦੋਵੇਂ ਜਾਣੇ। ਹੈਂ?
ਹਾਂ।
ਸਾਰੇ ਇਕੱਠੇ ਚੱਲ ਜਾਓ ਤੁਸੀਂ।
ਹਾਂ।
ਮਾਮੇ ਹੀ ਰਾਂਦੇ ਨਾ ਹੋਣ ਤੇ ਘਰੇ ਲੜਾਈਆਂ ਪਈ, ਢੱਡੀਆਂ ਮਾਵਾਂ ਨੇ ਲੜਾਈ ਪਾਈ ਆ। ਮਾਮੂ ਪਿੰਡ ਜਾਣਾ, ਮਾਮੂ ਪਿੰਡ ਜਾਣਾ।
ਉਹ ਬੱਸ ਕਰ ਭੈਣਾ, ਬੱਸ ਕਰ, ਨਾ ਬੋਲ ਇੰਨਾ। ਨਹੀਂ ਜਾਂਦੀ ਵਾਂਡੇ। ਲੱਗੀ ਮੁੰਡਾ ਫੜਨ, ਉਹਦੇ ਕੱਪੜੇ ਲੱਗੀ ਲਾਉਣ, ਸੌਖੀ ਹੋ ਜਾ। ਇੱਥੇ ਬਿਠਾ ਕੇ ਮੇਰੇ ਕੋਲ ਪਤਾ ਨਹੀਂ ਕੀ ਕਰਾਉਣਾ, ਮੁੰਡਾ ਵੀ ਪਤਾ ਨਹੀਂ ਕਿੱਧਰ ਨਿਕਲ ਗਿਆ।
ਕੀ ਬੋਲੀ ਜਾਂਦੀ ਆ ਤੂੰ? ਹੁਣ ਕੱਪੜੇ ਪਾਏ, ਤੂੰ ਚੱਲ ਜਾ। ਮੁੰਡੇ ਦੇ ਕੱਪੜੇ ਕਾਹਦੇ ਲਾਉਣੇ ਆ?
ਉਹਨੇ ਘੱਲਣਾ ਵਾ, ਇੰਨਾ ਬੋਲ ਬੁਲਾਰਾ ਹੋਣ ਡਿਆ ਤੇ ਜਾਣ ਦਾ ਕੀ ਫਾਇਦਾ ਵਾ?
ਚੱਲ ਜਾ ਤੂੰ, ਮੈਂ ਕਹਿੰਦਾ ਉਹਨੂੰ। ਕੱਪੜੇ ਲਈ।
ਨਹੀਂ, ਮੈਂ ਨਹੀਂ ਜਾਣਾ ਹੁਣ, ਮੈਂ
ਨਿਆਣੇ ਤਿਆਰ ਹੋਏ, ਮੁੰਡਾ ਵੀ ਬਾਹਰ ਕਹਿੰਦਾ ਮਾਮੂ ਪਿੰਡ ਜਾਣਾ, ਮਾਮੂ ਪਿੰਡ ਜਾਣਾ।
ਕੋਈ ਨਹੀਂ, ਰਹਿਣ ਦੋ, ਮਾਮੂ ਉਹਦੇ ਹੀ ਆ, ਉਹਦੇ ਦੇ ਹੀ ਆ ਹੁਣ।
ਉਹ ਕੋਈ ਨਹੀਂ, ਮੈਂ
ਜਦੋਂ ਜਾਣਾ ਹੁੰਦਾ ਉਦੋਂ ਤੇ ਲੜਾਈ ਪਾ ਲੈਂਦੇ ਆ। ਪਹਿਲਾਂ ਆਹ ਗੱਲ ਹੋਈ ਸੀਗੀ।
ਗੱਲ ਤੇ ਹੋਈ ਨਹੀਂ, ਪਤਾ ਨਹੀਂ ਗੱਲ ਤੁਹਾਨੂੰ ਹੁੰਦਾ ਕੀ ਦੋਵਾਂ ਭੈਣਾਂ ਨੂੰ, ਮੈਨੂੰ ਆਪ ਨਹੀਂ ਸਮਝ ਆਉਣ ਡਈ। ਰਲ ਕੇ ਰਿਹਾ ਕਰੋ।
ਆ ਦੀਦੀ ਨਹੀਂ ਰਲ ਕੇ ਰਹਿੰਦੀ, ਮੈਂ ਤੇ ਰਲ ਕੇ ਰਹਿਣ ਦੀ ਬਥੇਰੀ ਕੋਸ਼ਿਸ਼ ਕਰਦੀ।
ਚੱਲ ਮੈਂ ਪੁੱਛਦਾ ਉਹਨੂੰ, ਤੇ ਕੱਪੜੇ ਲਾਈ ਮੁੰਡੇ ਦੇ, ਲੈ ਜਾ ਮੁੰਡੇ ਨੂੰ, ਕੋਈ ਗੱਲ ਨਹੀਂ।
ਤੇ ਕੀ ਕਰਨਾ ਵਾ, ਮੈਂ ਨਹੀਂ ਜਾਣਾ ਉਹ ਉੱਥੇ ਜਾ ਕੇ ਮੇਰਾ ਮੂੰਹ ਬਣਿਆ ਰਹਿਣਾ, ਕੋਈ ਫਾਇਦਾ?
ਉਹ ਮੈਂ ਪੁੱਛ ਤੇ ਲਵਾਂ, ਸਮਝਾਉਣਾ ਉਹਨੂੰ। ਆਹ
ਆਹੋ ਪੁੱਛ ਲਓ, ਬੰਦੇ ਦਾ ਮੂਡ ਖਰਾਬ ਕਰਕੇ ਤੇ ਫੇਰ ਪੁੱਛ ਕੇ ਫੇਰ ਕਹਿਣਾ ਚੱਲ ਜਾ ਚੱਲ ਜਾ।
ਮੰਮਾ, ਮਾਸੀ ਨੂੰ ਜਾ ਲੈਣ ਦੋ, ਮੈਂ ਮਾਸੀ ਦੇ ਨਾਲ ਹੀ ਚੱਲ ਜਾਊਂਗਾ।
ਐਵੇਂ ਮਾਸੀ ਨਾਲ ਚੱਲ ਜਾਊਂਗਾ ਤੂੰ ਤੇ ਮੈਂ ਨਹੀਂ ਜਾਣਾ ਹੈਗਾ। ਤੂੰ ਹਰ ਵਾਰੀ ਤੇਰਾ ਇਹੀ ਹਾਲ ਆ ਵੀ ਮਾਸੀ ਦੇ ਨਾਲ ਜਾਣਾ, ਮਾਸੀ ਨਾਲ, ਤੇ ਤਾਂ ਮਾਸੀ ਨਾਲ ਹੀ ਜ਼ਿਆਦਾ ਬਣਦੀ ਆ, ਮਾਂ ਨਾਲ ਨਾ ਬਣਾ ਤੂੰ।
ਕਿੱਦਾਂ ਹੱਸਦੀ ਆ ਇਹ।
ਗਾਲਾਂ ਪੈ ਗਈਆਂ ਤੈਨੂੰ, ਹੱਸਣਾ ਨਹੀਂ ਆ।
ਹਾਏ, ਮੈਂ ਚੱਲਾਂ।
ਮਾਸੀ ਕਾਹਤੋਂ ਰੌਲਾ ਪਾਇਆ ਯਾਰ? ਆਪਾਂ ਤਾਂ ਚੱਲ ਜਾਂਦੇ ਆ ਨਾਲੇ ਮਾਸੀ ਨਾਲ ਮੜਾ ਸੱਚੋ।
ਨਹੀਂ, ਮੈਂ ਹੀ ਜਾਣਾ, ਤੂੰ ਮੇਰੇ ਨਾਲ ਚੱਲ ਜੀ।
ਉਹ ਗੱਲ ਸੁਣ, ਤੁਸੀਂ ਕੀ ਰੌਲਾ ਪਾਇਆ ਦੋਵਾਂ ਜਾਣੀਆਂ ਨੇ?
ਠੀਕ ਆ।
ਉਹ ਹੁਣ ਤਿਆਰ ਹੋਈ ਆ, ਮੁੰਡੇ ਨੇ ਵੀ ਕੱਪੜੇ ਪਾਏ ਆ, ਨਿਆਣੇ ਤਿਆਰ ਹੋਏ, ਜਾਲਾਂ ਦੇ ਉਹਨੂੰ ਹੁਣ।
ਮੈਂ ਨਹੀਂ ਉਹਨੂੰ ਜਾਣ ਦੇਣਾ, ਜੇ ਜਾਊਂਗੀ ਤੇ ਮੈਂ ਜਾਊਂਗੀ, ਉਹਨੇ ਨਹੀਂ ਜਾਣਾ।
ਪਹਿਲਾਂ ਚਾਅ ਵੀ ਬੜਾ ਸੀ ਤੈਨੂੰ, ਮੈਂ ਭੈਣ ਦਾ ਰਿਸ਼ਤਾ ਕਰਾਉਣਾ, ਭੈਣ ਦਾ ਰਿਸ਼ਤਾ ਕਰਾਉਣਾ, ਇੱਥੇ ਜੀਣਾ ਹਰਾਮ ਕੀਤਾ ਤੁਸੀਂ ਦੋਵਾਂ ਨੇ ਸਾਡਾ।
ਤੇ ਕਰਨਾ ਨਹੀਂ ਆ ਫਿਰ, ਹੱਦ ਹੋ ਗਈ ਤੁਹਾਡਾ ਕਿ ਜੀਣਾ ਹਰਾਮ ਹੋਇਆ, ਜੀਣਾ ਹਰਾਮ ਤਾਂ ਮੇਰਾ ਹੋਇਆ ਵਾ।
ਤੇਰਾ ਕਾਹਦਾ ਹੋਇਆ ਵਾ?
ਆਹ ਮੈਂ ਉਹਨੂੰ ਲੈ ਕੇ ਆਈ ਤੇ ਉਹ ਮੈਂ ਮਾਸਾ ਵੀ ਨਹੀਂ ਮੇਰੀ ਸੁਣਦੀ, ਨਾਲੇ ਆਂਢ ਗੁਆਂਢ ਤਮਾਸ਼ਾ ਵਿਖਾਉਂਦੀ ਆ ਵੀ ਭੈਣਾਂ ਭੈਣਾਂ ਹੀ ਲੜਨ ਦੀਆਂ।
ਜੇ ਉਹ ਆ ਤੇ ਉਹ ਕਿਹੜੀ ਚੱਜ ਦੀ, ਉਹ ਉਹਦੇ ਉਹਦੇ ਨਾਲ ਬੋਲਣ ਡਈ, ਉਹ ਵਿਚਾਰਾ ਮੇਥੋਂ ਉਹ ਨਿੰਬੂਆਂ ਦੇ ਬਾਗ ਦੇ ਵਿੱਚ ਗਿਆ, ਨਿੰਬੂਆਂ ਦੇ ਵਿੱਚ ਜਾਂ ਛਡਾ ਕੇ।
ਨਹੀਂ, ਉਹ ਪਿਛਲੀ ਵਾਰੀ ਗਈ ਸੀਗੀ ਨਾ, ਤੇ ਹੁਣ ਮੇਰੀ ਵਾਰੀ ਸੀ, ਮੈਂ ਹੀ ਜਾਣਾ। ਉਹ ਤਾਂ ਕਹਿੰਦੀ ਵੀ ਇਹ ਜਾਵੇ ਹੀ ਨਾ ਪੇਕੇ, ਮੇਰਾ ਵੀ ਤਾਂ ਪੇਕੇ ਜਾਣ ਨੂੰ ਜੀ ਕਰਦਾ ਹੀ ਆ।
ਉਹ ਤੂੰ ਅੱਗੇ ਜਾਂਦੀ ਰਹੀ ਆ, ਹੁਣ ਬੁੱਢੇ ਬਾਰੇ ਹੁਣ ਤੈਨੂੰ ਪੇਕਿਆਂ ਦਾ ਆ ਗਿਆ ਰਹਿਣ ਦਾ, ਉਹਦੇ ਨਿਆਣਿਆਂ ਨੂੰ ਛੁੱਟੀਆਂ ਪਈਆਂ, ਹੁਣ ਜਾਣਾ ਦੇ ਉਹਨੂੰ।
ਨਹੀਂ, ਮੈਂ ਹੀ ਜਾਣਾ, ਜੇ ਨ- ਨਹੀਂ ਜਾਣਾ ਤਾਂ ਫਿਰ ਕਿਸੇ ਨੇ ਵੀ ਨਹੀਂ ਜਾਣਾ।
ਜਾਣਾ ਨਹੀਂ ਕਿਸੇ ਨੇ ਵੀ ਨਹੀਂ।
ਹਾਂ, ਜੇ ਮੈਂ ਨਹੀਂ ਜਾਣਾ ਨਾ ਫਿਰ ਕੋਈ ਵੀ ਨਾ ਜਾਊਗਾ। ਹੱਦ ਹੋ ਗਈ।
ਤੁਸੀਂ ਏਦਾਂ ਕਰੋ, ਤੁਸੀਂ ਦੋਵੇਂ ਇਕੱਠੀਆਂ ਚੱਲ ਜਾਓ, ਦੋਵੇਂ ਚੱਲ ਜਾਓ ਇਕੱਠੀਆਂ, ਅਸੀਂ ਪਕਾ ਲਾਂਗੇ ਦੋਵੇਂ ਭਰਾ ਖਾ ਕੇ।
ਮੈਂ ਉਹਦੇ ਮੈਂ ਉਹਦੇ ਮੈਂ ਉਹਦੇ ਨਾਲ ਨਹੀਂ ਜਾਣਾ ਹੈਗਾ, ਉਹਦਾ ਉੱਥੇ ਵੀ ਇਹੀ ਕੰਮ ਹੋਣਾ ਵਾ। ਮੈਂ ਕੋਈ ਸੌ ਦੁੱਖ ਦੀ ਸੌ ਦੀ ਕਰਨੀ ਹੈਗੀ, ਉਹਨੇ ਉੱਥੇ ਵੀ ਅਹ, ਮੇਰੇ ਨਾਲ ਲੜਾਈ ਕਰਨੀ ਹੈ।
ਕਾਹਦੀ ਲੜਾਈ ਕਰਨੀ ਤੇਰੇ ਨਾਲ?
ਹਾਂ, ਮੈਂ ਤਾਂ ਪੰਗਾ ਪਾ ਲਿਆ ਉਹਨੂੰ ਲਿਆ ਕੇ।
ਅਸੀਂ ਤਾਂ ਰਿਸ਼ਤਾ ਕਰਾ ਤੇ ਮੈਂ ਤਾਂ ਲਿਆਂਦਾ ਸੀ ਮਾਂ ਕੇ ਵੀ ਕਿਤੇ ਸੌਖਾ ਹੋਊਗਾ ਘਰ, ਦੋਵੇਂ ਭੈਣਾਂ ਹੋਊਗਾ, ਵਸੋਗੀ ਤੇ ਸਹੀ।
ਹੈ ਨਹੀਂ, ਉਹ ਨਹੀਂ ਨਾ ਮੰਨਦੀ ਹੈਗੀ।
ਮੈਨੂੰ ਤਾਂ ਲੱਗਦਾ ਤੂੰ ਹੀ ਗਲਤ ਵਾ, ਉਹ ਘੱਟ ਵਾ। ਜਿਹਦਾ ਤਾਂ ਤੂੰ ਕਾਂਡੀ ਕਦੀ ਨਿੱਕੀਆਂ ਭੈਣਾਂ ਨਾਲ ਜਿੱਦਾਂ
ਹਰ ਹਰ ਵਾਰੀ ਮੇਰੇ ਤੁਹਾਨੂੰ ਹਰ ਵਾਰੀ ਮੇਰੇ 'ਚ ਹੀ ਗਲਤੀਆਂ ਨਜ਼ਰ ਆਉਂਦੀਆਂ, ਉਹਦੇ 'ਚ ਕੋਈ ਨਹੀਂ ਆਉਂਦੀਆਂ ਹੈਗੀਆਂ।
ਆ ਵੀ ਕਦੀ ਨਿੱਕੀ ਭੈਣ ਨਾਲ ਕੋਈ ਜਿੱਦਾਂ ਕਰਦਾ ਵੇਖਿਆ, ਪ- ਹੱਥੀ ਲਿਆਂਦਾ ਵਾ।
ਆਹੋ, ਤੇ ਉਹ ਜਿੱਦਾਂ ਜਦੋਂ ਉਹ ਜਿੱਦਾਂ ਕਰਨ ਡਈ, ਉਹਨੇ ਮੈਨੂੰ ਵੱਡੀ ਥਾਂ ਸਮਝਿਆ ਵਾ।
ਸਮਝਿਆ ਤੈਨੂੰ ਵੱਡੀ ਥਾਂ। ਥੋੜੀ ਬਹੁਤੀ ਸ਼ਰਮ ਕਰਿਆ ਕਰੋ। ਛੱਡ ਪਰੇ ਜਾਣਾ ਤੇ ਉਹਨੂੰ।
ਮੈਂ ਹੀ ਜਾਣਾ। ਨਹੀਂ, ਮੈਂ ਹੀ ਜਾਣਾ ਵਾ।
ਜਾਣਾ ਤੂੰ।
ਜੇ ਮੈਂ ਨਹੀਂ ਜਾਣਾ ਤੇ ਉਹ ਵੀ ਨਹੀਂ ਜਾਊਗੀ।
ਉਹਨੂੰ ਜਾਂ ਉਹਨੇ ਜਾਣਾ, ਮੈਂ ਕਹਿ ਆਇਆ ਉਹਨੂੰ, ਉਹ ਲੱਗੀ ਸੀ ਨਿਆਣੇ ਮੁੰਡੇ ਦੇ ਕੱਪੜੇ ਲਾਉਣ, ਮੈਂ ਕਹਿਤਾ ਤੂੰ ਜਾ ਜਾ।
ਹਰ ਵਾਰੀ ਨਿਆਣਿਆਂ ਦਾ ਬਹਾਨਾ ਮੈਂ ਬਣ ਜਾਂਦਾ ਵਾ ਵੀ ਨਿਆਣੇ ਛੋਟੇ ਜਾਂ ਕਿੱਦਾਂ ਵੀ ਆ, ਮੈਂ ਤਾਂ ਫਿਰ ਏਦਾਂ ਜਾਊਂਗੀ ਨਾ।
ਉਹਦੇ ਨੇ ਵੀ ਉਹਨਾਂ ਨੂੰ ਭੇਜ ਦਿੰਦੇ ਉਹਦੇ ਨਾਲ। ਜਦੋਂ ਆ ਜਾਊਗੀ ਮੁੜ ਕੇ ਤੂੰ ਚੱਲ ਜੀ। ਉਹਨਾਂ ਨੇ ਨਿਆਣਿਆਂ ਨੂੰ ਕੱਪੜੇ ਪਿਆ ਜਾਣਾ ਦੇ ਉਹਨਾਂ ਨੂੰ, ਐਵੇਂ ਕਾਲਾ ਨਾ ਪਾਈ, ਬਾਹਰ ਬਾਹਰ ਰੱਖ ਬੈਗ ਆਪਣਾ।
ਹੱਦ ਹੋ ਗਈ ਆ। ਆਹ ਚੰਗਾ ਕੰਮ ਹੀ ਜਾ ਕੇ ਤੇ ਉਹਨੂੰ ਦੱਸ ਦਿੱਤਾ ਸੀ, ਉਹ ਵੀ ਮੰਨਾ ਵੀ ਉਦਾਂ ਦਾ ਵੀ ਜਿਹਨੇ ਜਾ ਕੇ ਉਹਨੂੰ ਦੱਸ ਦਿੱਤਾ ਵਾ। ਹੱਦ ਹੀ ਹੈ ਵੀ ਆ ਵੀ ਮੈਂ ਤਾਂ ਤੁਹਾਨੂੰ ਲਿਆ ਕੇ ਪਛਤਾਉਣ ਡਈ ਆ। ਮੈਂ ਤਾਂ ਪੇਕੇ ਜਾਣੋਂ ਵੀ ਰਹੀ। ਜਦੋਂ ਦੇਖੋ ਉਦੋਂ ਨਿਆਣਿਆਂ ਦਾ ਬਹਾਨਾ ਹੋ ਜਾਂਦਾ, ਨਿਆਣੇ ਛੋਟੇ ਆ ਜਾਂ ਕਿੱਦਾਂ। ਜੇ ਉਹ ਮੁੰਡਾ ਵਾ ਮੇਰਾ ਤੇ ਉਹ ਵੀ ਉਹਨੂੰ ਮਾਸੀ ਮਾਸੀ ਕਰਦਾ ਰਹਿੰਦਾ ਵਾ, ਤੇ ਹੁਣ ਇਹਨੂੰ ਵੀ ਇਹ ਵੀ ਹੋ ਚੁੱਕਾ, ਇਹਨੂੰ ਵੀ ਹੋ ਜਾਂਦਾ ਵੀ ਨਿਆਣੇ ਛੋਟੇ ਆ, ਚਲ ਉਹਨਾਂ ਨੂੰ ਜਾਣ ਦਿਓ, ਉਹਨਾਂ ਦਾ ਜੀਅ ਕਰਦਾ ਵਾ। ਬੰਦਾ ਪੁੱਛੇ ਮੇਰਾ ਜੀਅ ਨਹੀਂ ਕਰਦਾ ਪੇਕੇ ਜਾਣ ਨੂੰ? ਹੱਦ ਹੀ ਹੋ ਗਈ ਆ। ਬੰਦਾ ਕਰੇ ਵੀ ਤਾਂ ਕੀ ਕਰੇ? ਮੈਂ ਤਾਂ ਲਿਆ ਕੇ ਫਸੀ ਪਈ ਇੱਥੇ। ਨਾ ਉਹ ਕੰਮ ਨੂੰ ਚੱਜ ਨਾਲ ਹੱਥ ਲਾਉਂਦੀ ਆ, ਜੇ ਲੀੜਾ ਕੱਪੜਾ ਵਾ ਉਹ ਵੀ ਚੱਜ ਦਾ ਉਹਨੇ ਲੈ ਲੈਣਾ ਹੁੰਦਾ, ਤੇ ਮੇਰੇ ਵਰਗੀ ਫਿਰ ਉਹਦਾ ਹੀ ਜੋੜਾ ਰਹਿ ਜਾਂਦਾ ਤੇ ਉਹ ਵੇਂਹਦੀ ਆ ਵੀ ਆਹ ਹੱਦ ਹੀ ਆ। ਕਰੇ ਬੰਦਾ ਕੀ? ਜੋ ਮੇਰੇ ਪੇਕੇ ਸੂਟ ਦਿੰਦੇ ਆ ਤੇ ਉਹ ਵੀ ਕਹਿੰਦੀ ਆ ਵੀ ਦੂਜਾ ਮੈਂ ਵਧੀਆ ਲੈਣਾ ਵਾ।
ਨਹੀਂ ਹੁਣ ਕਰਨ ਡਈ ਆ, ਮੈਂ ਕੀ ਕਰਨਾ, ਮੈਂ ਕੀ ਕਰਾਂ, ਹੈਂ? ਮੈਂ ਪਛਤਾਉਣ ਡਈ, ਪਛਤਾਉਣ ਤੇ ਮੈਂ ਡਈ ਆ ਜਿਹੜੀ ਇਹਦੇ ਮਗਰ ਲੱਗ ਕੇ ਤੇ ਮਾਂ ਮੇਰੀ ਨੇ ਇੱਥੇ ਤੋਰਤਾ ਵਾ। ਇਹਦੀ ਤੇ ਉਹੋ ਹੀ ਗੱਲ ਵਾ, ਨਾ ਖੇਡਣਾ ਤੇ ਨਾ ਖੇਡਣ ਹੀ ਦੇਣਾ ਵਾ। ਹੁਣ ਆਪ ਵੀ ਨਹੀਂ ਗਈ ਤੇ ਮੇਰਾ ਵੀ ਮੂਡ ਆਫ ਕਰਕੇ ਰੱਖਤਾ ਵਾ। ਚੱਲ ਕੋਈ ਗੱਲ ਨਹੀਂ, ਨਹੀਂ ਗਈ ਤੇ ਫਿਰ ਕੱਲ ਨੂੰ ਤੂੰ ਚੱਲੀ ਹਾਂ, ਫਿਰ ਮੈਂ ਤੈਨੂੰ ਦੱਸੂ ਕਿੱਦਾਂ ਤੁਰਦੀ ਆ ਤੂੰ ਭਲਾ।